ਹਾਂਜੀ, ਮੈਂ ਸੁਖਦੇਵ ਸਿੰਘ, ਮੈਂ ਤੁਹਾਨੂੰ ਦੱਸਣ 'ਚ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਜੋ ਅਸੀਂ ਇਹ ਅਠਾਰ੍ਹਵਾਂ ਮੇਲਾ ਬਠਿੰਡੇ ਦੀ ਪਾਕ ਪਵਿੱਤਰ ਧਰਤੀ ਤੇ ਲਾਇਆ, ਉਹ ਬਹੁਤ ਹੀ ਸਫਲ ਤੇ ਯਾਦਗਾਰ ਹੋ ਨਿਬੜਿਆ ਹੈ। ਅੱਜ ਉਸ ਦਾ ਆਖਰੀ ਦਿਨ ਹੈ। ਮੈਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜੋ ਅਸੀਂ ਪਹਿਲੇ ਦਿਨ ਵਿਰਾਸਤੀ ਕਾਫਲਾ, ਜਿਹਦੇ ਵਿੱਚ ਸਮੂਹ ਰਾਜਨੀਤਿਕ ਪਾਰਟੀਆਂ ਅਤੇ ਲੋਕਾਂ ਨੇ ਵੱਡੀ ਪੱਧਰ ਤੇ ਸ਼ਿਰਕਤ ਕੀਤੀ ਅਤੇ ਸ਼ਹਿਰ ਦੇ ਬਾਜ਼ਾਰਾਂ ਵਿੱਚੋਂ ਦੀ ਹੁੰਦਾ ਹੋਇਆ ਲੋਕਾਂ ਨੇ ਇਹ ਮੇਲਾ ਖੜ੍ਹ ਖੜ੍ਹ ਵੇਖਿਆ, ਖਾਸ ਕਰਕੇ ਆਪਣੇ ਬੱਚਿਆਂ ਨੂੰ ਪੁਰਾਣੀਆਂ ਪੁਰਾਤਨ ਚੀਜ਼ਾਂ ਦਿਖਾਈਆਂ। ਉਸ ਤੋਂ ਬਾਅਦ ਜਿਵੇਂ ਕਿ ਤੁਸੀਂ ਆਪਦੀ ਕੈਮਰੇ ਦੀ ਨਜ਼ਰ ਨਾਲ ਕੈਦ ਕਰ ਸਕਦੇ ਹੋ ਕਿ ਪਿੰਡ ਦੇ ਵਿੱਚ ਲੋਕਾਂ ਦੇ ਵਿੱਚ ਪੁਰਾਣੀਆਂ ਪੁਰਾਤਨ ਵਸਤਾਂ, ਖਾਣ ਪਾਣ ਅਤੇ ਪੁਰਾਣੇ ਲੋਕ ਰੰਗ ਵੇਖਣ ਵਿੱਚ ਬਹੁਤ ਵੱਡਾ ਉਤਸ਼ਾਹ ਜਿਹੜਾ ਵੇਖਿਆ ਜਾ ਰਿਹਾ ਹੈ ਔਰ ਪੂਰੀ ਉੱਡਦੀ ਧੂੜ ਇਹ ਤੁਹਾਨੂੰ ਦੱਸ ਰਹੀ ਹੈ ਕਿ ਲੋਕਾਂ ਦੀ ਆਮਦ ਕਿੰਨੀ ਜ਼ਿਆਦਾ ਵਧੀਆ ਵਧੀਆ ਪੱਧਰ ਤੇ ਇਸ ਮੇਲੇ ਦੇ ਵਿੱਚ ਰਹੀ ਹੈ।
ਵਿਰਾਸਤ ਪਿੰਡ ਦੀ ਨੁਹਾਰ ਵੀ ਬਦਲ ਚੁੱਕੀ ਹੈ, ਬਹੁਤ ਸੋਹਣਾ ਪਿੰਡ ਬਣਿਆ ਹੈ। Punjab ਸਰਕਾਰ ਨੇ ਵੀ ਬਹੁਤ ਵੱਡਾ ਸਹਿਯੋਗ malwa heritage ਤੇ ਸੱਭਿਆਚਾਰਕ ਫਾਊਂਡੇਸ਼ਨ ਦਾ ਕੀਤਾ ਹੋਇਆਗਾ, ਕੀ ਕਹਿਣਾ ਚਾਹੋਗੇ?
ਮੈਂ Punjab ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਜ਼ਿਲ੍ਹਾ ਪ੍ਰਸ਼ਾਸਨ bathinda ਦਾ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਸਾਨੂੰ ਬਹੁਤ ਵਧੀਆ ਸਹਿਯੋਗ ਦਿੱਤਾ। ਨਾ ਸਿਰਫ ਮੇਲੇ ਨੂੰ, ਸਗੋਂ ਪਿਛਲੇ ਮੇਲੇ ਦੌਰਾਨ ਸਾਡੇ ਸਪੀਕਰ ਮਾਨਯੋਗ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ ਦਿੱਤੀ ਗਈ ਗ੍ਰਾਂਟ ਨਾਲ ਅਸੀਂ ਇੱਥੇ ਪੁਰਾਤਨ ਘਰ, ਬਿਲਕੁਲ ਅੱਜ ਤੋਂ ਪਿਛਲੀ ਜਿਵੇਂ ਕਹਿ ਸਕਦੇ ਹਾਂ ਸਦੀ ਦਾ ਚਾਚੀ ਅਤਰੋ ਦਾ ਘਰ ਬਣਾਇਆ। ਉਹਦਾ ਰੂਪ ਰੰਗ ਵੇਖ ਕੇ ਆਪਦੇ ਆਪ ਮਨ ਨੂੰ ਖੁਸ਼ੀ ਹੁੰਦੀ ਹੈ। ਲੋਕ ਵੇਖਦੇ ਨੇ ਵੀ ਵਾਕਈ ਇਸ ਤਰ੍ਹਾਂ ਦੇ ਘਰ ਵੀ ਅੱਜ ਵੀ ਹੈਗੇ ਆ। ਇਸ ਤੋਂ ਇਲਾਵਾ ਹੋਰ ਜਿੰਨੇ ਵੀ ਸਾਡੇ ਪੁਰਾਣੇ ਘਰ ਸੀ, ਜਿਵੇਂ ਮਾਨਕ ਨਿਵਾਸ ਆ, ਉਹਨੂੰ ਨਵਾਂ ਬਣਾਇਆ ਗਿਆ ਹੈ ਔਰ ਜਿੰਨੇ ਪੁਰਾਣੇ ਜਿਹੜੇ ਸਾਡੇ ਪਹਿਲਾਂ ਘਰ ਥੋੜ੍ਹੀ ਖਸਤਾ ਹਾਲਤ 'ਚ ਸੀ, ਸਭ ਦੀ ਰੂਪ ਰੰਗ ਬਦਲ ਕੇ ਇਸ ਵਾਰ ਪਿੰਡ ਦੀ ਦਿੱਖ ਤੇ ਨੁਹਾਰ ਬਿਲਕੁਲ ਬਦਲ ਚੁੱਕੀ ਹੈ।
ਅਸੀਂ ਦੇਖਿਆ ਹੈਗਾ ਵੀ ਚਿੱਤਰਕਲਾ ਪ੍ਰਦਰਸ਼ਨੀ ਹੈ ਲੱਗੀ, ਇਹ ਸਾਡੇ ਸੁਤੰਤਰਤਾ ਸੈਨਾਨੀ ਹੈ ਜਿੰਨੇ ਵੀ, ਉਹਨਾਂ ਨੂੰ ਸਮਰਪਿਤ ਅਠਾਰਵਾਂ ਵਿਰਾਸਤ ਮੇਲਾ ਲੱਗਿਆ ਹੈਗਾ ਤੇ ਬਹੁਤ ਸੋਹਣੀ ਚਿੱਤਰਕਲਾ ਪ੍ਰਦਰਸ਼ਨੀ ਵਰਕਸ਼ਾਪ ਲੱਗੀ ਹੋਈ ਹੈ। ਕੀ ਕਹਿਣਾ ਚਾਹੋਗੇ? ਵਰਕਸ਼ਾਪ ਦੇ ਵਿੱਚ ਵੱਖਰਾ ਹੀ ਅਹ, ਚਿੱਤਰਕਾਰਾਂ ਦੇ ਵਿੱਚ ਜੋਸ਼ ਹੈ ਤੇ ਬਹੁਤ ਸੋਹਣੀ ਆਰਟ ਉਹਨਾਂ ਨੇ ਦਿਖਾਈ ਹੈ।
ਹਾਂਜੀ, ਇਹ ਬਹੁਤ ਵੈਸੇ ਤਾਂ ਦੇਖੋ ਸਾਡੇ ਜੋ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਜੀ ਖਾਲਸਾ ਨੇ, ਉਹ ਸਾਰੇ ਕਲਾ ਪ੍ਰੇਮੀਆਂ ਨੂੰ ਹੀ ਹਰ ਇੱਕ ਪੱਧਰ ਤੇ ਮੌਕਾ ਦਿੰਦੇ ਨੇ। ਇਸ ਵਾਰ ਜੋ ਅਸੀਂ ਲਾਈਵ ਚਿੱਤਰਕਲਾ ਪ੍ਰਦਰਸ਼ਨੀ ਹੈ, ਜਿਹਦੇ ਵਿੱਚ Punjab ਦੇ ਸੂਬੇ ਦੇ ਸਾਰੇ ਜ਼ਿਲ੍ਹਿਆਂ ਤੋਂ ਦੋ ਦੋ ਚਿੱਤਰਕਾਰ ਆ ਕੇ ਉਹਨਾਂ ਨੇ ਆਪਣੀਆਂ ਪੇਂਟਿੰਗਸ ਵੀ ਇੱਥੇ ਰੱਖੀਆਂ, ਪਲੱਸ ਇੱਥੇ ਲਾਈਵ ਸਾਰਾ ਉਹਨਾਂ ਦਾ ਜਿਹੜਾ ਹੈਗਾ ਉਹ ਆਰਟ ਬਣਾ ਰਹੇ ਨੇ ਔਰ ਸਾਰਾ ਸੁਤੰਤਰਤਾ ਸੰਗਰਾਮੀਆਂ ਜਾਂ Punjab ਦੇ ਸੱਭਿਆਚਾਰ ਨੂੰ ਦਰਸਾਉਂਦਾ ਹੋਇਆ ਜਿਹੜਾ ਇਹ ਚਿੱਤਰਕਲਾ ਹੈ, ਉਹ ਲੋਕ ਵੇਖ ਕੇ ਅਸ਼ਸ਼ ਕਰ ਉੱਠੇ ਨੇ। ਔਰ ਬਹੁਤ ਜ਼ਿਆਦਾ ਜੋ ਚਿੱਤਰਕਲਾ ਦੇ ਵਿੱਚ ਵੀ ਅੱਗੇ ਥੋੜ੍ਹਾ Punjab ਦੇ ਲੋਕਾਂ ਦਾ ਇੰਟਰਸਟ ਘਟਦਾ ਜਾਂਦਾ ਸੀ, ਪਰ ਹੁਣ ਅਸੀਂ ਸਾਰੇ ਪੁਰਾਣੇ ਸੱਭਿਆਚਾਰ ਬੰਨੀ, ਆਪਣੇ ਪੁਰਾਣੇ ਲੋਕ ਰੰਗਾਂ ਬੰਨੀ ਮੁੜ ਚੱਲੇ ਹਾਂ ਤੇ ਸਾਨੂੰ ਆਪਣੇ ਬੱਚੇ ਵੀ ਜੋ ਹੈ ਉਹ ਉਹ ਵੀ ਉਸ ਕਲਾ ਦੇ ਵਿੱਚ ਇੰਟਰਸਟਡ ਨੇ, ਉਤਸ਼ਾਹਿਤ ਹੋ ਰਹੇ ਨੇ।
ਠੀਕ ਹੈ, ਧੰਨਵਾਦ ਜੀ।
Thank you ਜੀ।
ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ। ਪਿਆਰ ਚ ਸਰੰਗੀਆਂ ਵਜਾਉਣ ਲੱਗੀਆਂ, ਪਿਆਰ ਚ ਸਰੰਗੀਆਂ ਵਜਾਉਣ ਲੱਗੀਆਂ। ਨੀ ਮੈਂ ਵਾਰੀ ਜਾਵਾਂ ਮੇਰੇ ਨਾ ਦੁਕਾਨ ਤੋਂ, ਵਾਰੀ ਜਾਵਾਂ ਮੇਰੇ ਨਾ ਦੁਕਾਨ ਤੋਂ। ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ। ਕੋਲੋਂ ਉਹਦੀ ਦੀਦ ਵਾਲੀ ਸੁੱਖ ਮੰਗਦੀ, ਅੱਲਾ ਕੋਲੋਂ ਉਹਦੀ ਸਦਾ ਸੁੱਖ ਮੰਗਦੀ, ਅੱਲਾ ਕੋਲੋਂ ਉਹਦੀ ਸਦਾ ਸੁੱਖ ਮੰਗਦੀ। ਨੀ ਮੈਂ ਵਾਰੀ ਜਾਵਾਂ ਮੇਰੇ ਨਾ ਦੁਕਾਨ ਤੋਂ, ਵਾਰੀ ਜਾਵਾਂ ਮੇਰੇ ਨਾ ਦੁਕਾਨ ਤੋਂ। ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ।